ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੁਖਬੀਰ, ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਕਰ ਰਿਹਾ, ਉਹ ਪੈਸਾ ਉੱਥੋਂ ਲੈ ਰਿਹਾ। ਬਹੁਤ ਥਾਵਾਂ ਤੇ ਗੁਰਦੁਆਰਿਆਂ ਦੀ ਆ ਚਿੱਠੀਆਂ ਵੀ ਰਿਲੀਜ਼ ਹੋਈਆਂ ਵਾ, ਜਿਹੜੀਆਂ ਡੀਜ਼ਲ ਲੈਣ ਵਾਸਤੇ ਮੈਨੇਜਰਾਂ ਨੇ ਜਿਹੜੀ ਉਹ ਬੇਨਤੀ ਪੱਤਰ ਲਿਖੇ ਆ ਤੇ ਮੰਗ ਕੀਤੀ ਹੈ। ਉਹ ਡੀਜ਼ਲ ਜਿਹੜਾ ਵਾ ਉਹ ਆ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਚੋਂ ਰਿਹਾ ਤੇ ਦੇ ਰਿਹਾ ਵਾ ਸੁਖਬੀਰ ਸਿੰਘ ਬਾਦਲ। ਸਿੱਖਾਂ ਨੂੰ ਇਹ ਗੱਲ ਜਿਹੜੀ ਆ ਉਹ ਚੇਤੇ 'ਚ ਰੱਖਣੀ ਚਾਹੀਦੀ ਆ ਵੀ ਇਹ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਸਿਆਸਤ ਵਾਸਤੇ ਵਰਤ ਲਿਆ ਵਰਤ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ ਸਾਡੀ ਇੱਕ ਸਿੱਖਾਂ ਦੀ ਸੰਸਥਾ ਵਾ, ਇਹ ਇੱਕ ਵੱਖਰਾ ਅਧਿਕਾਰ ਰੱਖਦੀ ਆ, ਵੱਖਰਾ ਇਹਨਾਂ ਦਾ ਪ੍ਰਧਾਨ ਆ, ਵੱਖਰੇ ਇਹਨਾਂ ਦੇ ਮੈਂਬਰ ਚੁਣੇ ਗਏ ਹਨਾ। ਮੈਂਬਰਾਂ ਦਾ ਅਧਿਕਾਰ ਤੇ ਤਾਂ ਵਾ ਜੇ ਉਹਨਾਂ ਦੇ ਅਧਿਕਾਰ ਉਹਨਾਂ ਦੇ ਕੋਲ ਹੋਣ। ਦੇ ਉੱਥੋਂ ਰਹੇ ਆ, ਪਰ ਦੇ ਸੁਖਬੀਰ ਸਿੰਘ ਬਾਦਲ ਰਹੇ ਆ ਕਿ ਸਿਆਸੀ ਪਾਰਟੀ ਨੂੰ ਆਪਣੀ ਕੁਰਸੀ ਨੂੰ ਕਾਇਮ ਕਰਨ ਵਾਸਤੇ। ਬੀੜ ਬਾਬਾ ਬੁੱਢਾ ਸਾਹਿਬ ਜਿਹੜਾ ਗੁਰੂ ਘਰ ਜਿਹੜਾ ਵਾ ਬਿਲਕੁਲ ਆਪਣੇ ਨਜ਼ਦੀਕ ਲੱਗਦਾ, ਉੱਥੇ ਵੀ ਮੈਨੇਜਰ ਸਾਹਿਬ ਹੈਗੇ ਆ ਜਿਹੜੇ ਆਪਣੇ ਲੀਡਰਾਂ ਨੂੰ ਇੱਥੋਂ ਦੇ ਤਾਂ ਇਹਨਾਂ ਦਾ ਸਰਪੰਚ ਚੱਲ ਜੇ, ਇਹਨਾਂ ਦਾ ਪਿੰਡੋਂ ਕੋਈ ਜਥੇਦਾਰ ਚੱਲ ਜੇ ਤੇ ਉਹਨੂੰ ਦਫ਼ਤਰ 'ਚ ਬਹਾ ਕੇ ਵੇਸਣ ਖਵਾਉਣਾ। ਜੇ ਕੋਈ ਉੱਥੇ ਕੈਂਪ ਲਾਉਣਾ ਵਾ, ਕੁਛ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਨਾਉਂਸ ਕਰੇ ਨਾ। ਅਕਾਲੀ ਦਲ ਦਾ ਪ੍ਰਧਾਨ ਤੇ ਸਾਡੀ ਇੱਕ ਸਿਆਸੀ ਧਿਰ ਹੋ ਗਈ, ਉਹ ਤਾਂ ਵੱਖਰਾ ਹੋ ਗਿਆ। ਇਸੇ ਕਰਕੇ ਹੀ ਸਾਡਾ ਰੋਣਾ ਵਾ ਕਿ ਇਹ ਬਹੁਤ ਸਮੇਂ ਤੋਂ ਲੁੱਟ ਰਹੇ ਆ। ਪੰਜਾਹ ਸਾਲ ਤੋਂ ਇਹ ਪਰਿਵਾਰ ਜਿਹੜਾ ਵਾ ਗੁਰੂ ਦੀ ਗੋਲਕ ਨੂੰ ਲੁੱਟ ਕੇ ਆਪਣਾ ਸਿਆਸੀ ਲਾਭ ਲੈ ਲੈ ਰਿਹਾ ਤੇ ਸਿਆਸੀ ਲਾਭ ਵੀ ਇਹੋ ਜਿਹਾ ਲਿਆ ਵਾ ਇਹਨਾਂ ਨੇ ਕਿ ਇਹਨਾਂ ਨੇ ਸਿੱਖਾਂ ਦੇ ਨਾਲ ਨਹੀਂ ਕਦੀ ਖੜੇ। ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਆ ਇੱਕ ਸੌ ਸੱਤਰ ਦੇ ਲਾਗ ਬੰਨੇ ਜਿੰਨੇ ਵੀ ਬਣਦੇ ਆ ਸ਼੍ਰੋਮਣੀ ਕਮੇਟੀ ਮੈਂਬਰ ਜਿਹੜੇ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਦੇ ਰਬੜ ਦੀਆਂ ਮੋਹਰਾਂ ਹੀ ਆ ਜਿਹੜੇ ਇਹਨਾਂ ਦੇ ਨਾਲ ਆ, ਵੀ ਜੋ ਕਰੇ ਸੁਖਬੀਰ ਕਰੇ, ਜੋ ਕਰੇ ਸੁਖਬੀਰ ਕਰੇ।
ਹੜ੍ਹਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਜਥੀਆਂ ਜਥੇਬੰਦੀਆਂ, ਐਨ ਆਰ ਆਈ ਵੀਰ, ਫਿਲਮੀ ਸਟਾਰ, ਫਿਲਮੀ ਕਲਾਕਾਰ ਆਪਣਾ ਯੋਗਦਾਨ ਪਾ ਰਹੇ ਆ। ਜੇ ਉੱਥੇ ਆਪਾਂ ਰਾਜਨੀਤੀ ਪਾਰਟੀਆਂ ਦੀ ਗੱਲ ਕਰ ਲਈਏ ਤੇ ਸਭ ਤੋਂ ਜ਼ਿਆਦਾ ਇਸ ਟਾਈਮ ਜੋ ਦੇਖਣ 'ਚ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਡਾ ਯੋਗਦਾਨ ਪਾ ਰਹੇ ਆ। ਜੋ ਵੀਡੀਓ ਰਿਲੀਜ਼ ਹੋ ਰਹੀਆਂ, ਉਹਦੇ ਵਿੱਚ ਦੇਖਿਆ ਗਿਆ ਕਿ ਲੱਖਾਂ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਰਹੇ ਆ ਔਰ ਤੇਲ ਦਿੱਤਾ ਜਾ ਰਿਹਾ, ਹਜ਼ਾਰਾਂ ਲੀਟਰ ਹਜ਼ਾਰਾਂ ਲੀਟਰ ਪੈਟਰੋਲ ਵੰਡਿਆ ਜਾ ਰਿਹਾ।
ਇਹ ਉੱਥੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਆ। ਵਿਰੋਧੀ ਧਿਰਾਂ ਜਾਂ ਪੰਥਕ ਜਿਹੜੇ ਲੀ- ਆਗੂ ਆ, ਉਹਨਾਂ ਵੱਲੋਂ ਕਿਹਾ ਜਾਂਦਾ ਕਿਹਾ ਜਾ ਰਿਹਾ ਕਿ ਇਹ ਸਾਰਾ ਪੈਸਾ ਜਿਹੜਾ ਐਸਜੀਪੀਸੀ ਦਾ ਜਿਹੜਾ ਵਰਤਿਆ ਜਾ ਰਿਹਾ। ਇਹ ਬਹੁਤ ਵੱਡੇ ਸਵਾਲ ਨੇ, ਉਹਨਾਂ ਸੰਬੰਧ ਵਿੱਚ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਪੰਥਕ ਲਹਿਰ ਦੇ ਆਗੂ ਭਾਈ ਤਰਲੋਚਨ ਸਿੰਘ ਜੀ ਸ਼ਾਮਲ ਨੇ। ਪਹਿਲਾਂ D five channel ਤੇ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਕਰਦੇ ਹਾਂ ਵਿਚਾਰਾਂ। ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਹੜ੍ਹ ਪੀੜਤਾਂ ਲਈ ਵੱਡੇ ਫੰਡ ਰਿਲੀਜ਼ ਹੋ ਰਹੇ ਨੇ, ਐਨ ਆਰ I ਵੀ ਭੇਜ ਰਹੇ ਨੇ। ਉੱਥੇ ਆਪਾਂ ਰਾਜਨੀਤਿਕ ਲੀਡਰਾਂ ਦੀ ਗੱਲ ਕਰ ਲਈਏ ਤੇ ਉਹ ਵੀ ਆਪਣਾ ਪੂਰਾ ਬਣਾ ਰਹੇ ਨੇ, ਹੋਲਡ ਆਪਣਾ ਬਣਾ ਲਿਆ, ਕਿਉਂਕਿ ਉੱਪਰੋਂ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ, ਜਿਮਨੀ ਚੋਣ ਦੀ ਇਲੈਕਸ਼ਨ ਆ ਰਹੀ ਹੈ, ਨਾਲੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਸਤਾਈ ਚ ਆ ਰਹੀਆਂ, ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਲੱਖਾਂ ਰੁਪਏ ਜਿਹੜੇ ਆ ਕਿਸਾਨਾਂ ਨੂੰ ਦੇ ਰਹੇ ਆ। ਕਿਸ ਤਰ੍ਹਾਂ ਦੇਖਦੇ ਹੋ ਸਾਰੇ ਵਰਤਾਰੇ?
ਬਿਲਕੁਲ, ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਨਾਲ ਨੁਕਸਾਨ ਹੋਇਆ ਵਾ, ਬਹੁਤ ਜ਼ਿਆਦਾ ਵੱਡੇ ਪੱਧਰ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਘਾਟ ਜਿਹੜੇ ਢਹਿ ਗਏ ਆ। ਪਰ ਚੰਗੀ ਗੱਲ ਇਹ ਹੋਈ ਆ ਕਿ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਸੀ ਜਾਂ ਐਨ ਆਰ I ਵੀਰ ਸੀਗੇ ਜਾਂ ਕੋਈ ਵੀ ਕਿਸੇ ਵੀ ਸੰਸਥਾ ਦੇ ਨਾਲ ਜੁੜਿਆ ਹੋਇਆ, ਉਹਨਾਂ ਨੇ ਹਰ ਇੱਕ ਨੇ ਆਪੋ ਆਪਣੀ ਹਮਦਰਦੀ ਜਤਾਈ ਆ। ਜਿੰਨਾ ਕਿਸੇ ਕੋਲ ਯੋਗਦਾਨ ਪੈ ਸਕਦਾ ਸੀਗਾ ਉਹ ਪਾਇਆ ਤੇ ਪਾਉਣਾ ਵੀ ਚਾਹੀਦਾ। ਚੰਗੀ ਗੱਲ ਹੈ ਜੇ ਸਾਡੇ ਭਰਾਵਾਂ ਦੇ ਅੱਜ ਘਰ ਢਹਿ ਗਏ ਨੇ, ਉਹਨਾਂ ਦੀ ਫਸਲ ਮਾਰੀ ਗਈ ਆ, ਜਾਇਦਾਦ ਬਰਬਾਦ ਹੋ ਗਈ ਆ, ਤੇ ਉਹਨਾਂ ਦੀ ਮਦਦ ਜਿਹੜੀ ਆ ਉਹ ਜਿੰਨੀ ਕਰਨੀ ਚਾਹੀਦੀ ਹੈ। ਪਰ ਜਿੱਥੇ ਤੁਸੀਂ ਗੱਲ ਕੀਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਜਿਹੜੀ ਆ ਇੱਕ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਉਹ ਪੰਜਾਹ ਪੰਜਾਹ ਹਜ਼ਾਰ ਵਾਲੀਆਂ ਗੱਟੀਆਂ ਵਾ, ਉਹ ਸਵਾਲ ਖੜੇ ਕਰ ਗਈਆਂ। ਕਿਉਂਕਿ ਵੇਖੋ, ਜੇ ਤੇ ਕੋਈ ਆਮ ਐਨ ਆਰ I ਵੀਰ ਹੁਣ ਕੋਈ ਟਰੈਕਟਰ ਲੈ ਕੇ ਇੱਥੇ ਆ ਭਿੱਖੀਵਿੰਡ ਏਜੰਸੀ ਦੇ ਵਿੱਚੋਂ ਸੱਤ ਸੌ ਚੁਤਾਲੀ ਟਰੈਕਟਰ ਨਵਾਂ ਲੈ ਕੇ, ਇੱਕ ਪਰਿਵਾਰ ਦੇ ਦੋ ਟਰੈਕਟਰ ਰੁੜ ਗਏ ਆ ਤੇ ਉਹਨੂੰ ਉਹ ਦੇ ਰਿਹਾ, ਚੰਗੀ ਗੱਲ ਆ। ਉਹਨਾਂ ਨੇ ਆਪਣੇ ਵੱਲੋਂ, ਉਹ ਵੀਰ ਵੱਲੋਂ ਦਿੱਤਾ ਗਿਆ ਤੇ ਉਹਨੇ ਯਤਨ ਵੀ ਇਹ ਕੀਤਾ ਕਿ ਮੇਰਾ, ਉਹਨੇ ਆਪਣੇ ਭਰਾਵਾਂ ਨੂੰ ਕਿਹਾ ਕਿ ਮੇਰਾ ਨਾਂ ਨਾ ਹੀ ਲਿਓ ਤੇ ਉਹ ਤਰ੍ਹਾਂ ਤੁਸੀਂ ਸਮੁੱਚੇ ਤੌਰ ਤੇ ਕਹਿ ਦਿਓ, ਕਿਉਂਕਿ ਇਹ ਇਹਨੂੰ ਕਹਿੰਦੇ ਆ ਸੇਵਾ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਪੰਜਾਹ ਪੰਜਾਹ ਹਜ਼ਾਰ ਵਾਲੀਆਂ ਗੱਟੀਆਂ ਜਿਹੜੀਆਂ ਵਾ ਉੱਥੇ ਵੰਡੀਆਂ ਵਾ, ਦਿੱਤੀਆਂ ਗਈਆਂ ਵਾ, ਤੇ ਉਹਦੇ ਤੇ ਸਵਾਲ ਇਹ ਹੋਇਆ ਤੇ ਮੀਡੀਆ ਦੇ ਵਿੱਚ ਵੀ ਇਹ ਗੱਲ ਆਈ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜਾ ਇਹ ਪੈਸਾ ਜਾ ਰਿਹਾ, ਤੇ ਇਹ ਬਿਲਕੁਲ ਸੱਚ ਆ। ਕਈ ਅੱਜ ਕੱਲ੍ਹ ਇਹਨਾਂ ਦੇ ਜਿਹੜੇ ਚਹੇਤੇ ਆ, ਜਿਹੜੇ ਚਿਮਚੇ ਆ ਇਹਨਾਂ ਦੇ, ਉਹ ਗੱਲ ਕਹਿ ਰਹੇ ਆ ਕਿ ਨਹੀਂ ਜੀ, ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾਂ ਅਕਾਲ ਤਖਤ ਸਾਹਿਬ ਦੀ ਗੱਲ ਮੰਨਦੇ ਆ। ਪਰ ਇਹ ਇਹ ਤੋਂ ਸਾਬਤ ਹੁੰਦਾ ਵਾ ਕਿ ਬਿਲਕੁਲ ਜਿਹੜਾ ਵਾ ਉਹ ਇਹਦੇ ਮੁਤਾਬਕ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੁਖਬੀਰ, ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਕਰ ਰਿਹਾ, ਉਹ ਪੈਸਾ ਉੱਥੋਂ ਲੈ ਰਿਹਾ। ਬਹੁਤ ਥਾਵਾਂ ਤੇ ਗੁਰਦੁਆਰਿਆਂ ਦੀ ਆ ਚਿੱਠੀਆਂ ਵੀ ਰਿਲੀਜ਼ ਹੋਈਆਂ ਵਾ ਜਿਹੜੀਆਂ ਡੀਜ਼ਲ ਲੈਣ ਵਾਸਤੇ ਮੈਨੇਜਰਾਂ ਨੇ ਜਿਹੜੀ ਉਹ ਬੇਨਤੀ ਪੱਤਰ ਲਿਖੇ ਆ ਤੇ ਮੰਗ ਕੀਤੀ ਹੈ। ਉਹ ਡੀਜ਼ਲ ਜਿਹੜਾ ਵਾ ਉਹ ਆ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਚੋਂ ਰਿਹਾ ਤੇ ਦੇ ਰਿਹਾ ਵਾ ਸੁਖਬੀਰ ਸਿੰਘ ਬਾਦਲ। ਮੰਨ ਲਓ ਇਹ ਕਿਉਂ? ਇਹਦਾ ਕਾਰਨ ਇਹ ਆ ਕਿ ਸਿੱਖਾਂ ਨੂੰ ਇਹ ਗੱਲ ਜਿਹੜੀ ਆ ਉਹ ਚੇਤੇ 'ਚ ਰੱਖਣੀ ਚਾਹੀਦੀ ਆ ਵੀ ਇਹ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਸਿਆਸਤ ਵਾਸਤੇ ਵਰਤ ਲਿਆ ਵਰਤ ਲਿਆ, ਕਿਉਂਕਿ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਸਾਡੀ ਇੱਕ ਸਿੱਖਾਂ ਦੀ ਸੰਸਥਾ ਵਾ, ਇਹ ਇੱਕ ਵੱਖਰਾ ਅਧਿਕਾਰ ਰੱਖਦੀ ਆ, ਵੱਖਰਾ ਇਹਨਾਂ ਦਾ ਪ੍ਰਧਾਨ ਆ, ਵੱਖਰੇ ਇਹਨਾਂ ਦੇ ਮੈਂਬਰ ਚੁਣੇ ਗਏ ਹਨਾ। ਮੈਂਬਰਾਂ ਦਾ ਅਧਿਕਾਰ ਤੇ ਤਾਂ ਵਾ ਜੇ ਉਹਨਾਂ ਦੇ ਅਧਿਕਾਰ ਉਹਨਾਂ ਦੇ ਕੋਲ ਹੋਣ। ਹੁਣ ਤੁਸੀਂ ਇਹ ਵੇਖਿਆ ਹੋਊਗਾ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਕੋਈ ਬੋਲਿਆ, ਕੋਈ ਗਿਆ ਨਾਲ, ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹ ਵੰਡਿਆ ਵੀ ਇਹ ਗੱਲ ਕਿਸੇ ਮੀਡੀਆ 'ਚ ਆਈ ਹੋਵੇ ਜਾਂ ਕਿਸੇ ਪਿੰਡ ਦੇ ਵਿੱਚ ਇਹ ਜਾ ਕੇ ਗੱਲ ਕਹੀ ਹੋਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਆਪਣੀ ਸੰਸਥਾ, ਇਹਦੇ ਵੱਲੋਂ ਅੱਜ ਅਸੀਂ ਇੰਨਾ ਡੀਜ਼ਲ ਦੇ ਰਹੇ ਹਾਂ ਜਾਂ ਆਹ ਫੰਡ ਦੇ ਰਹੇ ਹਾਂ, ਦੇ ਉੱਥੋਂ ਰਹੇ ਹਾਂ, ਪਰ ਦੇ ਸੁਖਬੀਰ ਸਿੰਘ ਬਾਦਲ ਰਹੇ ਆ ਕਿ ਸਿਆਸੀ ਪਾਰਟੀ ਨੂੰ ਆਪਣੀ ਕੁਰਸੀ ਨੂੰ ਕਾਇਮ ਕਰਨ ਵਾਸਤੇ ਇਹ ਕਰ ਰਿਹਾ। ਇਹ ਇਹ ਬਿਲਕੁਲ ਜਿਹੜੀ ਆ ਉਹ ਗੱਲ।
ਤੇ ਭਾਈ ਸਾਹਿਬ, ਇੱਕ ਜਿਹੜੀ ਜਿਸ ਕਿਸਾਨ ਨੂੰ ਪੈਸੇ ਫੜਾਏ ਜਾ ਰਹੇ ਆ, ਬੰਡਲ ਫੜਾਏ ਜਾ ਰਹੇ ਨੋਟਾਂ ਦੇ, ਉੱਤੇ ਵੀ ਸਵਾਲ ਖੜੇ ਹੋਇਆ ਕਿ ਸੁਖਬੀਰ ਬਾਦਲ ਦਾ ਵਰਕਰ ਹੀ ਹੈਗਾ, ਅਕਾਲੀ ਵਰਕਰ ਆ, ਉਹਨੂੰ ਪੈਸੇ ਦਿੱਤੇ ਜਾ ਰਹੇ, ਨਾ ਕਿ ਉਹ ਕਿਸਾਨ ਹੈ।
ਉਹ ਤੇ ਬਿਲਕੁਲ ਆ। ਮੈਂ ਨਾ ਪਿੱਛੇ ਜੇ ਵੀ ਇੱਥੇ ਇੱਕ ਵੇਖਿਆ ਸੀ, ਕਈ ਵਾਰ ਇਹਨਾਂ ਦਾ ਜਦੋਂ ਸਾਡੇ ਇੱਥੇ ਹਲਕੇ ਦੇ ਵਿੱਚ ਤਰਨਤਾਰਨ ਹਲਕੇ ਦੇ ਵਿੱਚ ਹੁਣ ਇਹ ਜਿਮਨੀ ਚੋਣ ਆ, ਜਿਹੜੇ ਇਹਨਾਂ ਦੇ ਇੱਥੇ ਲੀਡਰ ਆ ਨਾ, ਬੀੜ ਬਾਬਾ ਬੁੱਢਾ ਸਾਹਿਬ ਜਿਹੜਾ ਗੁਰੂ ਘਰ ਜਿਹੜਾ ਵਾ ਬਿਲਕੁਲ ਆਪਣੇ ਨਜ਼ਦੀਕ ਲੱਗਦਾ, ਉੱਥੇ ਵੀ ਮੈਨੇਜਰ ਸਾਹਿਬ ਹੈਗੇ ਆ, ਜਿਹੜੇ ਆਪਣੇ ਲੀਡਰਾਂ ਨੂੰ ਇੱਥੋਂ ਦੇ ਤਾਂ ਇਹਨਾਂ ਦਾ ਸਰਪੰਚ ਚੱਲ ਜੇ, ਇਹਨਾਂ ਦਾ ਪਿੰਡੋਂ ਕੋਈ ਜਥੇਦਾਰ ਚੱਲ ਜੇ ਤੇ ਉਹਨੂੰ ਦਫ਼ਤਰ 'ਚ ਬਹਾ ਕੇ ਵੇਸਣ ਖਵਾਉਣਾ, ਉਹਨਾਂ ਦੀ ਉਹਨਾਂ ਦੀ ਆਓ ਭਗਤ ਕਰਨੀ, ਉਹਨਾਂ ਨੂੰ ਜੇ ਉਹ ਇੱਥੋਂ ਫੋਨ ਕਰ ਦੇਣ ਕਿ ਸਾਨੂੰ ਇੱਥੇ ਬਣਿਆ ਲੰਗਰ ਚਾਹੀਦਾ ਵਾ, ਫਲਾਣੇ ਥਾਂ ਅਸੀਂ ਕੰਮ ਕਰ ਰਹੇ ਹਾਂ ਆਪਣਾ, ਉਹ ਉਹਨਾਂ ਨੂੰ ਦਿੱਤਾ ਜਾ ਰਿਹਾ, ਆਪਣੇ ਬੰਦਿਆਂ ਨੂੰ ਦਿੰਦੇ ਆ। ਇਹਨਾਂ ਦਾ ਪੱਕਾ ਇਹ ਜਿਹੜੇ ਉੱਥੇ ਵੀ ਦਿੱਤੇ ਗਏ ਆ ਪੈਸੇ, ਉਹ ਆਮ ਲੋਕਾਂ ਉਹਨਾਂ ਨੂੰ ਜਿਹੜੇ ਇਹਨਾਂ ਦੇ ਬੰਦੇ ਆ ਉਹ ਉਹਨਾਂ ਨੂੰ ਇਹਨਾਂ ਨੇ ਦਿੱਤੇ ਆ। ਤੇ ਇਹ ਤੇ ਦਿੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਗੁਰੂ ਦੀ ਗੋਲਕ ਚੋਂ ਆ, ਕਿਉਂਕਿ ਪਿਛਲੇ ਦਿਨੀ ਤੁਸੀਂ ਵੇਖਿਆ ਹੋਣਾ ਇੱਥੇ ਨਾ ਇਹ ਬਹੁਤ ਸਮੇਂ ਦੀ ਲੋੜ ਸੀ, ਬਹੁਤ ਸਮੇਂ ਤੋਂ ਰੌਲਾ ਪਾਉਂਦੇ ਆਉਂਦੇ ਆ ਸਿੱਖ ਸੰਗਤਾਂ ਇਲਾਕੇ ਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੇਨ ਦੋ ਹਸਪਤਾਲ ਆ, ਇੱਕ ਗੁਰੂ ਰਾਮਦਾਸ ਤੇ ਇੱਕ ਬੀੜ ਬਾਬਾ ਬੁੱਢਾ ਸਾਹਿਬ। ਜਿਹੜਾ ਬੀੜ ਬਾਬਾ ਬੁੱਢਾ ਸਾਹਿਬ ਹਸਪਤਾਲ ਆ, ਉੱਥੇ ਬਹੁਤ ਸੰਗਤਾਂ ਦੀ ਮੰਗ ਸੀਗਾ। ਅਸੀਂ ਵੀ ਇੱਕ ਵਾਰ ਇੱਥੇ ਇੱਕ ਗ੍ਰੰਥੀ ਸਿੰਘ ਦੀ ਲੱਤ ਟੁੱਟ ਗਈ, ਉਹਨੂੰ ਲੈ ਕੇ ਗਏ, ਉਹਦੀ ਵੀਡੀਓ ਬਹੁਤ ਵਾਇਰਲ ਹੋਈ। ਉੱਥੇ ਇਲਾਜ ਨਹੀਂ ਹੈਗਾ, ਡਾਕਟਰਾਂ ਦਾ ਪ੍ਰਬੰਧ ਨਹੀਂ ਹੈਗਾ। ਹੁਣ ਇੱਥੇ ਜਿਮਨੀ ਚੋਣ ਹੋਣ ਦਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਥੇ ਹਸਪਤਾਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ, ਹਸਪਤਾਲ ਨੂੰ ਵੱਡਾ ਕੀਤਾ ਜਾਊਗਾ ਜੀ। ਇੱਕ ਉੱਥੇ ਇਹਨਾਂ ਨੇ ਕਿਹਾ ਕਿ ਅੱਖਾਂ ਦਾ ਕੈਂਪ ਲੱਗਣਾ ਜੀ, ਉਹ ਲੱਤਾਂ ਦੇ ਗੋਡਿਆਂ ਦੇ ਕੈਂਪ ਵੀ ਲਾਏ ਆ। ਹੁਣ ਮੇਰੀ ਕੱਲ੍ਹ ਇੱਕ ਵੀਰ ਨਾਲ ਵੀ ਗੱਲ ਹੋਈ ਜਿਹਨੇ ਅੱਖਾਂ ਦਾ ਲੈਂਚ ਪਵਾਇਆ, ਇਹਨਾਂ ਕਿਹਾ ਫ੍ਰੀ ਹੋਊਗਾ, ਉਹਦਾ ਪੈਂਤੀ ਸੌ ਰੁਪਈਆ ਫੇਰ ਵੀ ਲੱਗ ਗਿਆ, ਪਤਾ ਨਹੀਂ ਹੁਣ ਹਜ਼ਾਰ ਦਾ ਕਿ ਪੰਦਰਾਂ ਸੌ ਦਾ ਲੈਂਚ ਹੈ ਜਿਹੜਾ ਇਕੱਲਾ ਉਹ ਫ੍ਰੀ ਦਿੱਤਾ। ਫਿਰ ਉੱਥੇ ਪਕੌੜੇ ਵਰਤਾਏ ਗਏ, ਉੱਥੇ ਜੋ ਇਹਨਾਂ ਦਾ ਸਾਰਾ ਅਕਾਲੀ ਦਲ ਦੇ ਜਿੰਨੇ ਸਰਪੰਚ ਪੰਚ ਜੋ ਵੀ ਹੈਗੇ ਆ, ਉਹ ਰਾਤ ਨੂੰ ਪੈਗ ਵੀ ਲਾਉਣ ਵਾਲੇ ਆ, ਕਿਉਂਕਿ ਮੈਂ ਸਾਬਤ ਕਰ ਸਕਦਾ ਹਾਂ ਇਹ ਗੱਲ। ਉਹ ਉਹ ਸਿਰੋਂ ਵੀ ਐ ਮੰਨ ਲਓ ਕਿ ਉਹ ਜਾਪਦੇ ਵੇਖਣ ਨੂੰ ਉਹ ਜਿੱਦਾਂ ਭਲਵਾਨ ਹੁੰਦੇ ਆ, ਤੇ ਉਹ ਉੱਥੇ ਜਾ ਕੇ ਜਥੇਦਾਰ ਬਣੇ। ਉਹਨਾਂ ਨੇ ਸਭ ਤੋਂ ਵੱਧ ਜਾ ਕੇ ਜਿਹੜਾ ਵਾ ਉਹ ਗੁਰਦੁਆਰਾ ਸਾਹਿਬ ਦੇ, ਹੁਣ ਉਹ ਸਾਰਾ ਮੈਨੇਜਰ ਦਾ ਪ੍ਰਬੰਧ ਸੀ, ਜਿੰਨਾ ਖਰਚਾ ਪਾਇਆ ਵਾ ਉਹ ਉਹ ਉੱਥੋਂ ਬੀੜ ਸਾਹਿਬੋਂ ਗੁਰੂ ਦੀ ਗੋਲਕ ਚੋਂ ਪਿਆ, ਉੱਥੇ ਪਕੌੜੇ ਜੋ ਰਾਸ਼ਨ ਵਰਤਾਇਆ ਗਿਆ। ਇਹਨਾਂ ਨੇ ਉਹ ਸਿਆਸੀ ਸਟੰਟ ਇੱਕ ਕੀਤਾ, ਸਟੰਟ ਕਰਕੇ ਤੇ ਗੁਰੂ ਰਾਮਦਾਸ ਹਸਪਤਾਲ, ਆਪਣਾ ਗੁਰੂ ਰਾਮਦਾਸ ਹਸਪਤਾਲ ਨਾਲ ਕਹਿੰਦੇ ਜੀ ਜੋੜਤਾ ਜੀ, ਅਸੀਂ ਹੁਣ ਇੱਥੇ ਡਾਕਟਰ ਵਧਾ ਤੇ ਜੀ ਆਹ ਕਰਤਾ। ਪਰ ਉੱਥੇ ਵੇਖਣ ਵਾਲੀ ਗੱਲ ਇਹ ਰਹੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਮੈਂਬਰ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਿਉਂ ਬਣਾਏ ਜਾਂਦੇ ਆ? ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜੇ ਆ ਉਹ ਬਣਾਏ ਜਾਂਦੇ ਆ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਉਣ ਵਾਸਤੇ। ਉੱਥੇ ਕੋਈ ਪ੍ਰਧਾਨ ਨਹੀਂ ਆਇਆ, ਕੋਈ ਪ੍ਰਧਾਨ ਨੇ ਅਨਾਉਂਸ ਨਹੀਂ ਕੀਤਾ। ਹਸਪਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੇ ਕੋਈ ਉੱਥੇ ਕੈਂਪ ਲਾਉਣਾ ਵਾ, ਕੁਛ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਨਾਉਂਸ ਕਰੇ ਨਾ। ਅਕਾਲੀ ਦਲ ਦਾ ਪ੍ਰਧਾਨ ਤੇ ਸਾਡੀ ਇੱਕ ਸਿਆਸੀ ਧਿਰ ਹੋ ਗਈ, ਉਹ ਤਾਂ ਵੱਖਰਾ ਹੋ ਗਿਆ। ਇਸੇ ਕਰਕੇ ਹੀ ਸਾਡਾ ਰੋਣਾ ਵਾ ਕਿ ਇਹ ਬਹੁਤ ਸਮੇਂ ਤੋਂ ਲੁੱਟ ਰਹੇ ਆ। ਪੰਜਾਹ ਸਾਲ ਤੋਂ ਇਹ ਪਰਿਵਾਰ ਜਿਹੜਾ ਵਾ ਗੁਰੂ ਦੀ ਗੋਲਕ ਨੂੰ ਲੁੱਟ ਕੇ ਆਪਣਾ ਸਿਆਸੀ ਲਾਭ ਲੈ ਰਿਹਾ, ਤੇ ਸਿਆਸੀ ਲਾਭ ਵੀ ਇਹੋ ਜਿਹਾ ਲਿਆ ਵਾ ਇਹਨਾਂ ਨੇ ਕਿ ਇਹਨਾਂ ਨੇ ਸਿੱਖਾਂ ਦੇ ਨਾਲ ਨਹੀਂ ਕਦੀ ਖੜੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਾਲੇ ਬੰਨੇ ਨਹੀਂ ਖੜੇ, ਦੂਜੇ ਬੰਨੇ ਖੜਦੇ ਰਹੇ ਆ। ਕਿਉਂਕਿ ਆਹ ਮੀਡੀਆ ਦੇ ਵਿੱਚ ਆਉਣ ਕਰਕੇ ਹੁਣ ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਾਰੀਆਂ ਗੱਲਾਂ ਜਨਤਕ ਹੋਈਆਂ, ਹੁਣ ਤੇ ਪਬਲਿਕ ਦੇ ਵਿੱਚ ਸਾਹਮਣੇ ਆ ਗਈਆਂ। ਤੇ ਇਹ ਚੀਜ਼ ਜਦੋਂ ਇੱਥੇ ਗੁਰਦੁਆਰਾ ਪ੍ਰਬਾ ਬੀੜ ਬਾਬਾ ਬੁੱਢਾ ਸਾਹਿਬ ਵਾਲੇ ਹਸਪਤਾਲ 'ਚ ਉਦਣ ਉਹ ਗੱਲ ਹੋਈ, ਤੇ ਮੈਂ ਮਹਿਸੂਸ ਕੀਤੀ ਵੀ ਕਈ ਵਾਰ ਵੀਰ ਆਖੀ ਜਾਂਦੇ ਆ ਵੀ ਨਹੀਂ ਤੁਸੀਂ ਐ ਐਂ ਕਹੀ ਜਾਂਦੇ ਜੇ ਵੀ ਇਹ ਤਾਂ ਵੱਖਰਾ ਰੱਖਦੇ ਆ, ਹੁਣ ਕਿਵੇਂ ਵੱਖਰਾ ਹੋ ਗਿਆ? ਸ਼੍ਰੋਮਣੀ ਕਮੇਟੀ ਦਾ ਮੈਂਬਰ ਕੋਈ ਉੱਥੇ ਆਇਆ, ਮੈਂਬਰ ਨੇ ਅਨਾਉਂਸ ਕੀਤਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕੀਤਾ, ਅਕਾਲੀ ਦਲ ਦਾ ਪ੍ਰਧਾਨ ਉੱਥੇ ਲਾਹ ਰਹਿ ਰਿਹਾ। ਕਿਉਂ? ਇਹ ਜਿਮਨੀ ਚੋਣ ਆ, ਜਿਮਨੀ ਚੋਣ ਆ ਤੇ ਜਿਮਨੀ ਚੋਣ 'ਚ ਲੋਕਾਂ ਕੋਲ ਵੋਟਾਂ ਲੈਣੀਆਂ, ਉਹਨਾਂ ਲੋਕ ਅਸੀਂ ਤੁਹਾਡੀਆਂ ਅੱਖਾਂ ਬਣਾ ਦਿਆਂਗੇ ਜੀ, ਤੁਹਾਡੇ ਅਸੀਂ ਅੰਗ ਠੀਕ ਕਰਨੇ ਆ, ਇੱਥੇ ਕੈਂਪ ਲਾਤਾ। ਕੈਂਪ ਦੇ ਵਿੱਚ ਫਿਰ ਉਹ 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 ਤਰ੍ਹਾਂ ਹੀ ਹੋਇਆ, ਪੈਂਤੀ ਪੈਂਤੀ ਸੌ ਰੁਪਈਆ ਮੈਂ ਨਾ ਅੱਖ ਬਣਾਉਣ ਵਾਲੇ ਦਾ ਜਿਹੜਾ ਵਾ ਉਹ ਉਹ ਲੱਗ ਗਿਆ, ਲਿਆ ਗਿਆ ਉੱਥੇ, ਜੋ ਦਵਾਈਆਂ ਦਾ ਖਰਚਾ, ਜੋ ਸਾਰਾ ਉਹ ਖਰਚਾ ਲੈ, ਫ੍ਰੀ ਕੀ ਹੋ ਗਿਆ? ਫ੍ਰੀ ਇੱਕ ਲੰਚ ਆ, ਪੰਜ ਸੌ ਦਾ ਕਿ ਹਜ਼ਾਰ ਦਾ ਤੁਸੀਂ ਪਾਇਆ, ਕਿਹੜਾ ਪਾਇਆ, ਇਹ ਤੁਸੀਂ ਤੁਹਾਡੀ ਇਮਾਨਦਾਰੀ ਆ ਵੀ ਕੀ ਤੁਸੀਂ ਕੀਤਾ। ਉਹ ਵੀ ਗੁਰੂ ਦੀ ਗੋਲਕ ਚੋਂ ਪਿਆ, ਇਹਨਾਂ ਨੇ ਉਹ ਸਿਆਸੀ ਲਾਹ ਲਿਆ। ਹੁਣ ਮੰਨ ਲਓ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਇੱਥੇ ਭਾਈ ਮਨਜੀਤ ਸਿੰਘ ਆ ਪੂਰੇ ਕੋਨਿਆਂ ਵਾਲਾ, ਹੁਣ ਉਹ ਇਹ ਹਲਕੇ ਨੂੰ ਲੱਗਦਾ, ਪਰ ਉਹ ਉਹ ਹੁਣ ਇਸ ਵੇਲੇ ਵਾਰਸ ਪੰਜਾਬ ਜਾਂ ਉਹ ਨਵੇਂ ਅਕਾਲੀ ਦਲ ਦੇ ਨਾਲ ਆ। ਪਰ ਮੈਂ ਤੇ ਹੈਰਾਨ ਆ ਉਹਨਾਂ ਬੰਦਿਆਂ ਤੇ ਵੀ, ਉਹਨਾਂ ਦੀ ਜ਼ਬਾਨ ਨੂੰ ਪਤਾ ਨਹੀਂ ਲੋਕ ਲੱਗਾ। ਉਦੋਂ ਬਾਅਦ ਉਹਨਾਂ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ ਮੀਡੀਆ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਆਣ ਕੇ ਹਸਪਤਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਾ ਉਹਨੂੰ ਵਰਤਿਆ ਜਾ ਰਿਹਾ ਤੇ ਸਾਨੂੰ ਨਹੀਂ ਬੁਲਾਇਆ ਗਿਆ। ਉੱਥੇ ਮੈਂਬਰ ਦੀ ਡਿਊਟੀ ਬਣਦੀ ਸੀ, ਚਲੋ ਆਪਾਂ ਨਿਰਮਲ ਸੋਹਣੇ ਸ਼ਹਿਰੇ ਵਾਲੇ ਲੱਗਦੇ ਆ, ਉਹ ਬਜ਼ੁਰਗ ਆ ਵਿਚਾਰੇ, ਠੀਕ ਨਹੀਂ ਰਹਿੰਦੇ, ਚਲੋ ਉਹਨਾਂ ਦੀ ਮਜਬੂਰੀ ਸਮਝ ਲਈ, ਉਹ ਨਹੀਂ ਆ ਸਕਦੇ, ਦੂਜੇ ਦੇ ਆ ਸਕਦੇ ਆ, ਪ੍ਰਧਾਨ ਆ ਸਕਦਾ, ਇਹ ਕੋਈ ਵੀ ਨਹੀਂ ਆਇਆ ਤੇ ਇਹਨੇ ਆਪ ਕੀਤਾ। ਉਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਇਆ ਦੀ ਆ, ਜਿਹੜੀ ਗੁਰੂ ਰਾਮਦਾਸ ਦੀ ਗੋਲਕ ਦੇ ਵਿੱਚੋਂ ਬਹੁਤ ਫੰਡ ਆ ਜਿਹੜਾ ਅੱਗੇ ਵੀ ਇਲੈਕਸ਼ਨਾਂ 'ਚ ਲੱਗਦਾ ਸੀ, ਤੇ ਇੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰੰਥੀ ਪਾਠੀ ਸਿੰਘ ਆ, ਆਪਾਂ ਸਾਬਤ ਕਰ ਸਕਦੇ ਆ, ਜਦੋਂ ਇਹਨਾਂ ਦੀ ਰੈਲੀ ਹੁੰਦੀ ਆ, ਰੈਲੀ ਦੇ ਵਿੱਚ ਬਹੁਤ ਕੁਰਸੀਆਂ ਭਰਨ ਵਾਸਤੇ ਉਹਨਾਂ ਨੂੰ ਖੱਟੀਆਂ ਤੇ ਨੀਲੀਆਂ ਪੱਗਾਂ ਬਣਾ ਕੇ ਉਹਨਾਂ ਨੂੰ ਬਿਠਾਇਆ ਜਾਂਦਾ। ਉਸ ਤਰ੍ਹਾਂ ਪਾਠੀ ਸਿੰਘ ਜਿਹੜੇ ਆ ਉਹ ਵਿਚਾਰੇ ਰੋਂਦੇ ਰਹੇ ਇਹਨਾਂ ਨੂੰ ਕਿ ਸਾਡਾ ਮੈਡੀਕਲ ਫ੍ਰੀ ਕਰਾ ਦਿਓ, ਸਾਡਾ ਮੈਡੀਕਲ ਫ੍ਰੀ ਹੋ ਜਾਵੇ, ਸਾਡੇ ਬੱਚਿਆਂ ਦੀ ਪੜ੍ਹਾਈ ਫ੍ਰੀ ਫ੍ਰੀ ਕਰਾ ਦਿਓ। ਉਹ ਨਹੀਂ ਕੀਤੀ। ਪਰ ਜਿੱਦਣ ਇਹਨਾਂ ਦੀ ਰੈਲੀ ਹੁੰਦੀ ਆ, ਉਦੋਂ ਉਹਨਾਂ ਨੂੰ ਕਹਿਣਗੇ ਤੁਹਾਡੀਆਂ ਡਿਊਟੀਆਂ ਲੱਗੀਆਂ ਵੀ ਤੁਸੀਂ ਉੱਥੇ ਆਣ ਕੇ ਹਾਜ਼ਰੀ ਭਰਨੀ ਆ। ਤੇ ਉਹ ਵਿਚਾਰੇ ਉਹਨਾਂ ਨੂੰ ਹੁੰਦਾ ਮਾਤੜ ਹੈਗੇ ਸਾਰੇ ਪਰਿਵਾਰਾਂ ਦੇ, ਉਹਨਾਂ ਨੂੰ ਹੁੰਦਾ ਵੀ ਸਾਡੀ ਕਿਤੇ ਕੋਈ ਡਿਊਟੀ ਡਾਟੀ ਨਾ ਕੱਟ ਦਿੰਦੇ ਹੋਣ ਤੇ ਆਪਾਂ ਉੱਥੇ ਚੱਲ ਜਾਂਦੇ। ਉਦੋਂ ਕੁਰਸੀਆਂ ਭਰਨ ਵਾਸਤੇ ਉਹਨਾਂ ਨੂੰ ਵਰਤਦੇ ਆ। ਇਹ ਇਹ ਜਿਹੜਾ ਪਰਿਵਾਰ ਆ ਇਹ ਵਰਤ ਰਿਹਾ ਵਾ ਤੇ ਬਿਲਕੁਲ ਹੁਣ ਆਹ ਹੜ੍ਹ ਪੀੜਤਾਂ ਦੇ ਵਿੱਚ ਵੀ ਇਹ ਗੱਲ ਜਿਹੜੀ ਆ ਉਹ ਬੜੇ ਵੱਡੇ ਪੱਧਰ ਤੇ ਜਨਤਕ ਹੋਈ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ ਵੀ ਇਲੈਕਸ਼ਨ ਫੰਡ ਦੀ, ਹੈ ਨਾ, ਜਿਹੜੀ ਆਪਾਂ ਫੰਡ ਜਿਹੜਾ ਵਰਤਿਆ ਜਾ ਰਿਹਾ ਹੜ੍ਹ ਪੀੜਤਾਂ ਲਈ, ਉੱਥੇ ਅਕਾਲੀ ਦਲ ਦੇ ਇੱਕ ਸਮਰਥਕ ਕਹਿ ਰਿਹਾ ਕਿ ਗੋਲਕ ਦੇ ਵਿੱਚੋਂ ਕੀ ਵਿੱਚ ਗੁੱਟੀਆਂ ਨਿਕਲਦੀਆਂ ਪੰਜ ਪੰਜ ਸੌ ਦੀਆਂ, ਜੇ ਖਜ਼ਾਨੇ 'ਚੋਂ ਪੈਸਾ ਕੱਢਿਆ ਜਾਊਗਾ ਤੇ ਉਹਦਾ ਕੋਈ ਹਿਸਾਬ ਕਿਤਾਬ ਵੀ ਤੇ ਹੁੰਦਾ ਹੋਊਗਾ ਨਾ, ਉਹ ਤੋਂ ਪਤਾ ਲੱਗ ਸਕਦਾ ਕਿ ਸੁਖਬੀਰ ਬਾਦਲ ਨੇ ਕੋਈ ਪੈਸਾ ਕੱਢਿਆ ਅੱਜ।
ਇਹ ਬਿਲਕੁਲ ਆਪਾਂ ਗੱਲ ਸਾਬਤ ਕਰ ਸਕਦੇ ਆ। ਜਿਹੜੇ ਵੀ ਵੀਰ ਕਹਿੰਦੇ ਆ ਨਾ, ਉਹ ਇਹ ਆ ਜਾਣ, ਉਹਨਾਂ ਨੂੰ ਬਿੱਲ ਦੱਸ ਦਿੰਦੇ ਆ, ਹੁਣ ਉਹ ਕੰਮ ਕਰਾ ਕੇ ਵਿਖਾ ਦਿਆਂਗੇ ਇਹਨਾਂ ਨੂੰ। ਹੁਣ ਬਹੁਤ ਜਿੱਦਾਂ ਮੰਨ ਲਓ ਜੋੜ ਮੇਲਾ ਹੋਣਾ, ਜੋੜ ਮੇਲੇ ਤੇ ਸਜਾਵਟ ਹੀ ਹੁੰਦੀ ਆ, ਸਜਾਵਟ ਦਾ ਉੱਥੇ ਕਰੋੜਾਂ ਰੁਪਈਆਂ ਦਾ ਜਿਹੜਾ ਉਹ ਲੱਖਾਂ ਦਾ ਬਜਟ ਆ ਜਿਹੜਾ ਕਰੋੜਾਂ 'ਚ ਪਾਉਣਾ, ਉਹ ਪੈਸੇ ਜਿਹੜੇ ਗਿੱਟੀਆਂ ਗੁੱਟੀਆਂ ਕਿਸ ਤਰ੍ਹਾਂ ਜਾਂਦੀਆਂ ਉਹ ਕਿਹਨੂੰ ਨਹੀਂ ਪਤਾ, ਉਹ ਸਾਨੂੰ ਵੀ ਪਤਾ। ਜਦੋਂ ਉੱਥੇ ਆਪਣਾ ਉਹ ਹੈ ਸੁਲਤਾਨਪੁਰ ਲੋਧੀ ਸਮਾਗਮ ਸੀਗਾ, ਗੁਰੂ ਨਾਨਕ ਸਾਹਿਬ ਜੀ ਦਾ ਮਨਾਇਆ ਆਪਾਂ ਦਿਹਾੜਾ, ਤੇ ਉਦੋਂ ਇਹਨਾਂ ਨੇ ਉਹ ਟੈਂਟ ਵਾਲਿਆਂ ਦਾ ਕੀ ਕੀਤਾ, ਇਹ ਤੇ ਗੱਲਾਂ ਜਨਤਕ ਹੋਈਆਂ। ਇਹ ਇਹ ਵੱਧ ਫੰਡ ਪਾ ਕੇ ਉਧਰੋਂ ਹੀ ਫੰਡ ਕੱਢ ਕੇ ਉਧਰ ਲਿਆ ਜਾਂਦਾ ਵਾ। ਇਹ ਕੋਈ ਹੁਣ ਵੇਖੋ ਜਿਸ ਤਰ੍ਹਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੁਲਾਜ਼ਮ ਆ, ਮੁਲਾਜ਼ਮਾਂ ਦੀ ਇਹਨਾਂ ਦੋ ਦੋ ਦਿਨ ਦੀ ਜਿਹੜੀ ਤਨਖਾਹ ਕੱਟ ਲਈ ਆ, ਕੱਟ ਕੇ ਹੜ੍ਹ ਪੀੜਤਾਂ ਦੇ ਨਾਂ ਤੇ ਕੱਟੀ ਆ, ਹੜ੍ਹ ਪੀੜਤਾਂ ਨੂੰ ਦੇਣ ਵਾਸਤੇ। ਜਿਹੜਾ ਜੇ ਹੜ੍ਹ ਪੀੜਤਾਂ ਦੇ ਨਾਂ ਤੇ ਤੁਸੀਂ ਕੱਟ ਲਈ ਆ ਉਹਨਾਂ ਦੀ ਮੁਲਾਜ਼ਮ, ਹੁਣ ਕਈ ਵਿਚਾਰੇ ਮੁਲਾਜ਼ਮ ਇਹੋ ਜਿਹੇ ਆ ਜਿਹੜੇ ਵਿਚਾਰੇ ਦਾ ਮਸਾਂ ਦਾਲ ਫੁਲਕਾ ਚੱਲਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸੇਵਾਦਾਰ ਉਹ ਲੱਗਦਾ ਵਾ ਜਿਹੜਾ ਜਿਹਦਾ ਕੋਈ ਹੋਰ ਕਾਰੋਬਾਰ ਨਹੀਂ ਹੈਗਾ ਜ਼ਿਆਦਾ, ਉਹ ਉੱਥੇ ਵਿਚਾਰਾ ਜਾ ਕੇ ਸੇਵਾ ਕਰਦਾ, ਉਹਦੀ ਤਾਂ ਮਜਬੂਰੀ ਆ, ਪਰ ਉਹਦੀ ਦੋਵਾਂ ਦਿਨਾਂ ਦੀ ਤਨਖਾਹ ਕੱਟੀ ਗਈ। ਜਦੋਂ ਉਹਨਾਂ ਦੀ ਸਾਰਾ ਤੁਸੀਂ ਸਾਰੇ ਮੁਲਾਜ਼ਮਾਂ ਦਾ ਹਿਸਾਬ ਕਿਤਾਬ ਲਾਓਗੇ ਨਾ ਤੇ ਕਿੰਨੇ ਲੱਖ ਰੁਪਈਆ ਬਣਨਾ ਉਹ। ਜਦੋਂ ਉਹ ਕਿੰਨੇ ਲੱਖ ਰੁਪਈਆ ਬਣਨਾ ਤੇ ਉਹ ਕੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਵੰਡਿਆ ਕਿਤੇ ਜਾਂ ਕਿਸੇ ਸਕੱਤਰ ਨੇ ਦਿੱਤਾ? ਕੋਈ ਹੜ੍ਹ ਪੀੜਤਾਂ ਨੂੰ ਸਿੱਧਾ ਦਿੱਤਾ ਗਿਆ। ਜਿਹੜੇ ਬੰਦੇ ਦਾ ਅੱਜ ਦੋ ਹਜ਼ਾਰ ਰੁਪਈਆ ਕੱਟਿਆ ਗਿਆ ਦੋਵਾਂ ਦਿਨਾਂ ਦਾ, ਉਹ ਉਹਦੇ ਤੇ ਆਪਣੇ ਬੱਚੇ ਜਿਹੜੇ ਆ ਉਹ ਉਹ ਵਿਚਾਰੇ ਰੋਟੀ ਨੂੰ ਮੰਗਣ ਡਏ ਆ। ਜਿਹੜੇ ਤੁਸੀਂ ਲੈ ਤੁਸੀਂ ਲੈ ਕੇ ਤੇ ਵੰਡ ਰਿਹਾ ਵਾ ਸੁਖਬੀਰ ਬਾਦਲ, ਉਹੀ ਪੈਸਾ ਜਿਹੜਾ ਵਾ ਇੱਕ ਮੁਲਾਜ਼ਮ ਦਾ ਕੱਟ ਕੇ ਤੇ ਵੰਡਣਾ ਕਿਹਨੇ ਆ, ਦੇਣਾ ਕਿਹਨੇ ਆ, ਨੰਬਰ ਕਿਹਨੇ ਬਣਾਉਣੇ ਆ, ਸਿਆਸਤ ਕਿਹਨੇ ਕਰਨੀ ਆ, ਵੋਟਾਂ ਕਿਹਨੇ ਲੈਣੀਆਂ, ਉਹ ਸੁਖਬੀਰ ਬਾਦਲ ਨੇ। ਦੱਸੋ ਇਹ ਕੋਈ ਨਿਆਂ? ਇਹ ਇਹ ਸਰਾਸਰ ਧੱਕਾ ਨਹੀਂ ਗਾ, ਵਰਤਿਆ ਨਹੀਂ ਜਾ ਰਿਹਾ, ਮੁਲਾਜ਼ਮਾਂ ਨੂੰ ਵਰਤਿਆ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਵਰਤੀ ਜਾ ਰਹੀ ਆ, ਗੱਡੀਆਂ ਵਰਤੀਆਂ ਜਾ ਰਹੀਆਂ, ਲੰਗਰ ਵਰਤਿਆ ਜਾ ਰਿਹਾ।
ਤੇ ਇਹ ਜਿਹੜਾ ਪੈਸਾ ਵਾ ਉਹ ਵਰਤਿਆ ਜਾ ਰਿਹਾ।
ਦੱਸਦੇ ਜਦੋਂ ਸਿਆਸੀ ਰੈਲੀਆਂ ਹੁੰਦੀਆਂ ਉਦੋਂ ਵੀ ਲੰਗਰ ਜਾਂਦੇ ਆ ਗੁਰੂ ਘਰ ਦੇ, ਇਹ 'ਚ ਵੀ ਕੋਈ ਸੱਚਾਈ ਹੈ?
ਬਿਲਕੁਲ ਬਿਲਕੁਲ। ਐਰਕੀ ਆ ਹੁਣ ਇੱਥੇ ਝਬਾਲ ਹੀ ਆ ਜਦੋਂ ਸ਼ੁਰੂ ਕੀਤਾ ਵਾ, ਚਲੋ ਸਾਡੇ ਉਹ ਵੀਰ ਇੱਧਰੋਂ ਜੋ ਵੀ ਉਹਨਾਂ ਨੇ ਸੰਸਥਾ ਬਣਾਈ ਉਹ ਲੱਗੇ ਸੀਗੇ, ਉਹਨਾਂ ਨੇ ਬਹੁਤ ਮਿਹਨਤ ਮੁਹਨਤ ਕੀਤੀ, ਉਹਨਾਂ ਨੇ ਆਪਣਾ ਪ੍ਰਬੰਧ ਪਹਿਲਾਂ ਕੀਤਾ, ਮੁੜ ਕੇ ਜਦੋਂ ਉੱਥੇ ਜਾ ਪਿਆ ਵੀ ਥੋੜਾ ਕੀ ਮੁੜ ਕੇ ਆਇਆ ਨੀਗਾ ਬੀੜ ਸਾਹਿਬ ਤੋਂ ਲੰਗਰ, ਬਾਅਦ ਚ ਉੱਥੋਂ ਪ੍ਰਬੰਧ ਨਹੀਂ ਆਇਆ। ਅਸੀਂ ਤਾਂ ਇੱਕ ਇਹਨਾਂ ਨੂੰ ਆਪਣੀ ਖੁਦ ਮੈਂ ਇਹਨਾਂ ਕੰਨਾਂ ਦੇ ਨਾਲ ਸੁਣਿਆ, ਮੈਂ ਤਾਂ ਸਾਬਤ ਕਰ ਸਕਦਾ ਉਹ ਬੰਦੇ ਨੂੰ। ਮੈਂ ਇੱਕ ਵੀਰ ਦੇ ਕੋਲ ਇਸ ਤਰ੍ਹਾਂ ਹੀ ਗਏ, ਕੋਈ ਮਸਲਾ ਸੀਗਾ, ਅਕਾਲੀ ਦਲ ਵਾਲੇ ਉੱਥੇ ਧਰਨਾ ਲਾ ਕੇ ਬੈਠੇ ਸੀ ਤੇ ਆਪਾਂ ਵੀ ਉੱਥੇ ਗਏ, ਸਾਨੂੰ ਵੀ ਕੋਈ ਕੰਮ ਸੀਗਾ, ਅਸੀਂ ਥਾਣੇ ਗਏ। ਤੇ ਜਦੋਂ ਉਹ ਉੱਥੇ ਆਖਣ ਡਿਆ ਸੀਗਾ ਉਹਨਾਂ ਨੂੰ ਵੀ ਵੇਖੋ ਜੇ ਭੁੱਖ ਭੱਖ ਲੱਗੀ ਆ ਤੇ ਆਪਾਂ ਉੱਥੋਂ ਬੀੜ ਸਾਹਿਬ ਤੋਂ ਤੁਹਾਨੂੰ ਮੈਂ ਮੈਨੇਜਰ ਨੂੰ ਕਰਾਂ ਫੋਨ ਤੇ ਉਹ ਲੰਗਰ ਤੇ ਦਾਲ ਦੀ ਬਾਲਟੀ ਤੁਹਾਨੂੰ ਦੇ ਕੇ ਜਾਵੇ। ਉਹ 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 ਕਹਿ ਰਿਹਾ ਸੀਗਾ ਆਪਣੀ ਜ਼ਬਾਨੀ, ਤੇ ਮੈਂ ਇਹਨਾਂ ਕੰਨਾਂ ਨਾਲ ਸੁਣਿਆ। ਮੈਂ ਉਹ ਬੰਦੇ ਦਾ ਨਾਂ ਆਉਣ ਵਾਲੇ ਸਮੇਂ ਜੋ ਆਖਣ ਤਾਂ ਮੈਂ ਉਹਨਾਂ ਨੂੰ ਸਾਬਤ ਕਰ ਸਕਦਾ। ਤੇ ਫਿਰ ਉੱਥੇ ਜਦੋਂ ਮੰਨ ਲਓ ਇਹ ਗੱਲਾਂ ਸਾਬਤ ਹੁੰਦੀਆਂ, ਉੱਥੇ ਮੰਨ ਕੀ ਜਿਹੜੇ ਇਹ ਜਿਹੜੇ ਸਰਪੰਚ ਆ, ਇਹ ਜਿਹੜੇ ਲੀਡਰ ਬਣਨਾ ਚਾਹੁੰਦੇ ਆ ਪਿੰਡਾਂ ਵਾਲੇ ਆ, ਜਾਂ ਕੀ ਯਾਰ ਆਪਣੇ ਘਰੋਂ ਇੱਕ ਦਾਲ ਦੀ ਬਾਲਟੀ ਨਹੀਂ ਬਣਾ ਕੇ ਲਿਆ ਸਕਦੇ? ਉਹ ਬੰਦਾ ਚੰਗਾ ਭਲਾ ਵਾ, ਚੰਗਾ ਭਲਾ ਬੰਦਾ ਜਿਹੜਾ ਵਾ ਉਹ ਉਹਨਾਂ ਨੂੰ ਕਹਿ ਰਿਹਾ ਕਿ ਮੈਂ ਮੈਨੇਜਰ ਨੂੰ ਕਹਿਣਾ, ਤੇ ਮੈਂ ਇਹ ਤੇ ਹੁਣ ਵਿਚਾਰੇ ਮੈਨੇਜਰ ਉਦੋਂ ਦੱਸਦੇ ਆ ਜਦੋਂ ਰਿਟਾਇਰ ਹੋ ਜਾਂਦੇ ਆ, ਉਦੋਂ ਇਹ ਗੱਲਾਂ ਦੱਸਦੇ ਆ, ਪਹਿਲਾਂ ਉਹ ਦੱਸਦੇ ਨਹੀਂਗੇ, ਡਰਦੇ ਉਹ ਤੋਂ ਸਾਡੇ ਲਾਗੇ ਨਹੀਂ ਖਲੋਂਦੇ ਵਿਚਾਰੇ। ਉਹਨਾਂ ਨੂੰ ਇਹ ਹੁੰਦਾ ਵਾ ਉਹ ਆਂਦੇ ਉਸ ਤਰ੍ਹਾਂ ਬਾਬਾ ਜੀ ਤੁਹਾਡਾ ਸਤਿਕਾਰ ਕਰਦੇ ਆ, ਤੁਹਾਡੇ ਨਾਲ ਪ੍ਰੇਮ ਹੈ, ਪਰ ਅਸੀਂ ਤੁਹਾਡੇ ਲਾਗੇ ਨਹੀਂ ਖਲੋ ਸਕਦੇ, ਸਾਡੀ ਡਿਊਟੀ ਬਦਲ ਦੇਣਗੇ।
ਸੱਚ ਦੱਸਦੇ ਨਹੀਂ ਜੋ ਬੀਤ ਰਿਹਾ।
ਹਾਂ, ਜੋ ਬੀਤ ਰਿਹਾ ਉਹ ਸੱਚ ਦੱਸਦੇ ਨਹੀਂਗੇ। ਤੇ ਬਹੁਤ ਇਹੋ ਜਿਹੇ ਬਿੱਲ ਆ ਜਿਹੜੇ ਉਹ ਵੱਡੇ ਪਾਉਂਦੇ ਆ ਤੇ ਬਹੁਤ ਥਾਵਾਂ ਤੇ ਲੰਗਰ ਆ ਜਿਹੜਾ ਉਹ ਇੱਥੇ ਵਰਤਿਆ ਜਾਂਦਾ ਹੈ। ਇਹ ਤੇ ਇੱਕ ਹੁਣ ਮੇਰੇ ਨੇ ਅੱਜ ਕੱਲ੍ਹ ਮੇਰੇ ਨਾਲ ਇੱਕ ਅਕਾਲੀ ਦਲ ਦੇ ਲੀਡਰ ਦੀ ਗੱਲ ਹੋਣ ਡਈ ਸੀ, ਮੇਰੇ ਨਾਲ ਵੀ ਉਹ ਪ੍ਰੇਮ ਰੱਖਦਾ, ਉਹਦੀ ਕੋਈ ਹੈਗਾ ਵਾ ਫੈਕਟਰੀਆਂ ਉਹਦੀਆਂ, ਤੇ ਉਹਦੇ ਨਾਲ ਗੱਲ ਹੋਣ ਡਈ ਤੇ ਉਹਨੂੰ ਮੈਂ ਜਦੋਂ ਆਹ ਗੱਲ ਕਰਦਿਆਂ ਕਰਦਿਆਂ ਕਹੀ ਜਿਹੜੀ ਤੁਸੀਂ ਕਹੀ ਆ, ਤੇ ਉਹ ਆਂਦਾ ਯਾਰ ਅਸੀਂ ਤੇ ਇਹਨਾਂ ਨੂੰ ਆਹੁੰਦੇ ਆ ਵੀ ਯਾਰ ਭਰਾਵਾ ਅਸੀਂ ਤੇ ਪ੍ਰਸ਼ਾਦਾ ਬਾਹਰੋਂ ਛਕ ਲਾਂਗੇ ਹੋਟਲ ਤੋਂ, ਰੁਪਈਆ ਸੌ ਦੋ ਸੌ ਦੇ ਕੇ, ਅਸੀਂ ਨਹੀਂ ਆਹ ਛਕਣਾ, ਇਹਦਾ ਸਾਨੂੰ ਦੇਣ ਦੇਣਾ ਪੈਣਾ। ਤੇ ਉਹ ਉਹਦੀ ਜ਼ਬਾਨੀ ਇਹ ਗੱਲ ਸੀਗਾ, ਉਹਨੇ ਖੁਦ ਮੈਨੂੰ ਕਿਹਾ ਵਾ, ਮੈਨੂੰ ਕਹਿੰਦਾ ਵੀ ਐਸੇ ਕਰਕੇ ਹੀ ਅਸੀਂ ਇਹ ਅਕਾਲੀ ਦਲ ਜਾਂ ਸਾਡੇ ਜਿਹੜੇ ਇਹ ਇਹ ਲੀਡਰ ਆ ਗਿਰਾਵਟ ਜਾ ਗਏ ਆ, ਕਿਉਂਕਿ ਜਿਹੜੀ ਗੁਰੂ ਘਰ ਦਾ ਵੇਖੋ ਦਿੱਤਾ ਹੁੰਦਾ ਮਾਇਆ ਵਾ ਨਾ, ਜਿਵੇਂ ਕਿਸੇ ਨੇ ਅਰਦਾਸ ਕਰਾਈ ਆ, ਕਿਸੇ ਪਰਿਵਾਰ ਨੇ ਕਿਸ ਤਰ੍ਹਾਂ ਦੀ ਸੁੱਖਣਾ ਵਾ, ਉਹ ਗੁਰੂ ਘਰਾਂ ਦੇ ਵਿੱਚ ਲੰਗਰਾਂ 'ਚ ਸ਼ੋਭਾ ਦਿੰਦੀਆਂ ਗੱਲਾਂ। ਜਦੋਂ ਉਹਨੂੰ ਸਿਆਸੀ ਤੌਰ ਤੇ ਵਰਤਦੇ ਆ ਨਾ, ਤੇ ਜਿਹੜੇ ਬੰਦਗੀ ਵਾਲੇ ਭਗਤੀ ਵਾਲੇ ਗੁਰਮੁਖ ਪਿਆਰੇ ਆ ਨਾ, ਉਹ ਇਹ ਗੱਲ ਵੀ ਦੱਸਦੇ ਆ ਵੀ ਜੇਕਰ ਜਦੋਂ ਇਹ ਜਿਹੜਾ ਦਾਨ ਕੀਤਾ ਹੋਇਆ ਗੁਰੂ ਘਰ ਦਾਨ ਦਿੱਤਾ ਹੋਇਆ ਜਿਹੜਾ ਵਾ ਨਾ, ਉਹਨੂੰ ਕੋਈ ਸਿਆਸੀ ਜਾਂ ਆਪਣੇ ਨਿੱਜੀ ਸਵਾਰਥ ਵਾਸਤੇ ਵਰਤੂਗਾ, ਉਹਦੀ ਮੱਤ ਮਾਰੀ ਜਾਂਦੀ ਹੈ। ਤੇ ਇਹਨਾਂ ਦੀ ਵੀ ਮੱਤ ਹੀ ਮਾਰੀ ਗਈ।
ਇੱਕ ਹੋਰ ਬੜੀ ਗੱਲ ਪ੍ਰਚਲਿਤ ਹੋ ਰਹੀ ਆ ਕਿ Sukhbir Badal ਵੱਲੋਂ ਕਿਹਾ ਜਾ ਰਿਹਾ ਕਿ ਇਹ ਦੀ ਸਾਡੀ ਸਰਕਾਰ ਲਿਆ ਦਿਓ ਤੇ ਇੱਕ ਵਾਰੀ ਘੁੱਗੀ ਮਾਰ ਦਾਂਗੇ ਤੇ ਸਾਰੇ ਜਿਹੜੇ ਬੰਦੀ ਸਿੰਘ ਰਿਹਾ ਕਰ ਦਾਂਗੇ।
ਇਹ ਦੇਖਣਾ ਇਹਨਾਂ ਨੇ ਬੰਦੀ ਸਿੰਘਾਂ ਤੇ ਜਿਹੜਾ ਵਾ ਨਾ ਬਹੁਤ ਜ਼ਿਆਦਾ ਡਰਾਮਾ ਕੀਤਾ ਤੇ ਬਹੁਤ ਜ਼ਿਆਦਾ ਸਿਆਸਤ ਕੀਤੀ ਹੈ ਇਹਨਾਂ ਨੇ। ਤੇ ਪਹਿਲਾਂ ਇਹਨਾਂ ਨੇ ਜੂਨ ਚੁਰਾਸੀ ਵਾਲੇ ਘੱਲੂਘਾਰੇ ਤੇ ਵੀ ਬਹੁਤ ਸਿਆਸਤ ਕਰਦੇ ਰਹੇ ਆ, ਤੇ ਹੈ ਇਹ ਵਿੱਚੋਂ ਇਕੱਠੇ ਸੀਗੇ, ਰਲੇ ਸੀ, ਕਿਉਂਕਿ ਇੱਕ ਪਾਰਟੀ ਉਹ ਆ ਗਈ ਤੇ ਕਦੀ ਵਾਰੀ ਦੂਜੀ ਦੀ ਆ ਗਈ, ਜੇ ਚਲੋ ਤੀਜੀ ਆਈ ਆ ਉਹ ਵੀ ਕੋਈ ਏਡਾ ਕੋਈ ਸਾਨੂੰ ਤੇ ਕੋਈ ਬੈਨੀਫਿਟ ਨਹੀਂ ਗਾ, ਸਾਰੇ ਇੱਕੋ ਜਿਹੇ ਨਿਕਲੇ। ਸਿਆਸੀ ਸਿਆਸਤ ਹੀ ਕਰਦੇ ਆ ਤੇ ਸਾਡੇ ਪੰਜਾਬ ਨੂੰ ਲੁੱਟ ਕੇ ਖਾਂਦੇ ਆ। ਉਹੋ ਹੀ ਕੰਮ ਸੁਖਬੀਰ ਬਾਦਲ ਉਹਨਾਂ ਨੇ ਕੀਤਾ। ਜਿਹੜੀ ਇਹ ਗੱਲ ਕਰਦੇ ਆ ਬੰਦੀ ਸਿੰਘਾਂ ਦੀ, ਜਿੱਦਣ ਤੁਹਾਡੇ ਕੋਲ ਪਾਵਰ ਆ, ਇਹਦੇ ਭਾਈ ਸਾਹਿਬ ਹੁਣ ਬੱਚਾ ਬੱਚਾ ਜਾਣਦਾ ਵਾ ਵੀ ਅੱਜ ਅਸੀਂ ਸੌ ਬੰਦਾ ਰੌਲਾ ਪਾਉਣੇ ਆ ਕਿਸੇ ਸਟੂਲ ਤੇ ਬਹਿ ਕੇ, ਪਰ ਇੱਕ ਬੰਦਾ ਇੱਕ ਕਲਮ ਦੇ ਨਾਲ ਆਪਣੇ ਸਾਈਨ ਕਰਕੇ ਵਿਧਾਨ ਸਭਾ ਜਾਂ ਜਿੱਥੇ ਵੀ ਆਪਣਾ ਉਹ ਕੁਰਸੀ ਤੇ ਚੇਅਰ ਤੇ ਬੈਠਾ, ਜਦੋਂ ਪਾਵਰ ਆ ਉੱਥੇ ਤੁਸੀਂ ਗੱਲ ਕਰੋ, ਇੱਕ ਵੀ ਇਹ ਆਪਣਾ ਸਬੂਤ ਕੱਢ ਦਿਓ ਵੀ ਅਸੀਂ ਆਹ ਆਹ ਗੱਲ ਬੰਦੀ ਸਿੰਘਾਂ ਵਾਸਤੇ ਕੀਤੀ ਆ। ਜਦੋਂ ਬੰਦੀ ਸਿੰਘਾਂ ਵਾਸਤੇ ਕਰਦੇ ਉਦੋਂ ਤਾਂ ਬੰਦੀ ਸਿੰਘ ਰਿਹਾ ਹੁੰਦੇ ਸੀ, ਕਿਉਂਕਿ ਬੰਦੀ ਸਿੰਘ ਜਿਹੜੇ ਆ ਉਹ ਵੇਖੋ ਜਦੋਂ ਅਦਾਲਤ ਉਹਨਾਂ ਨੂੰ ਸਜ਼ਾ ਜਿਹੜੀ ਉਹਨਾਂ ਦੀ ਪੂਰੀ ਹੋ ਜਾਂਦੀ ਆ, ਤੇ ਅਦਾਲਤ ਦਾ ਸਿਸਟਮ ਹੈ ਇੱਕ ਕਿ ਉਹਨੇ ਪੰਜਾਬ ਸਰਕਾਰ ਨੂੰ ਕਹਿ ਕੇ ਤੇ ਜਿਹੜੇ ਮੌਕੇ ਦੇ ਜ਼ਿਲ੍ਹੇ ਦੇ ਜਿਹੜੇ ਜ਼ਿਲ੍ਹੇ 'ਚ ਬੰਦੀ ਸਿੰਘ ਦਾ ਪਿੰਡ ਆਉਂਦਾ, ਉਦੋਂ ਦਾ ਜਿਹੜਾ ਹੁੰਦਾ ਵਾ ਇੱਕ ਐਸ ਐਸ ਪੀ ਤੇ ਇੱਕ ਡੀ ਐਸ ਡੀ ਸੀ, ਉਹਨੂੰ ਡੀਸੀ ਨੂੰ ਪੁੱਛਣਾ ਹੁੰਦਾ ਕਿ ਇਹ ਬੰਦੇ ਨੂੰ ਰਿਹਾ ਕਰਨ ਦੇ ਨਾਲ ਕੋਈ ਇਲਾਕੇ ਦੇ ਵਿੱਚ ਕੋਈ ਮੈਸੇਜ ਗਲਤ ਨਹੀਂ ਜਾਂਦਾ, ਤੇ ਉਹਦੇ ਕੋਲ ਅਧਿਕਾਰ ਉਹ ਕਿੰਨੇ ਅਧਿਕਾਰ ਦੇਣੇ ਹੁੰਦੇ ਆ? ਉਹ ਸਰਕਾਰ ਨੇ ਦੇਣੇ ਹੁੰਦੇ ਆ। ਜੇ ਸਰਕਾਰ ਕਹੂਗਾ ਤੇ ਡੀਸੀ ਲਿਖੂਗਾ, ਐਸਐਸਪੀ ਲਿਖੂ, ਜੇ ਸਰਕਾਰ ਨਹੀਂ ਕਹੂਗੀ ਨਹੀਂ ਲਿਖੂਗਾ। ਬਹੁਤ ਸਿੰਘ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਇਹਨਾਂ ਨੇ ਰੋਕੇ ਉਦੋਂ ਦੇ, ਤੇ ਹੁਣ ਅੱਜ ਇਹ ਰਿਹਾ ਕਰਦੇ, ਇਹ ਸਿਆਸਤ ਕਰਦੇ, ਰਿਹਾ ਨਹੀਂ ਇਹਨਾਂ ਕਰਨਾ। ਜਿਸ ਤਰ੍ਹਾਂ ਹੁਣ ਮੰਨ ਲਓ ਅੱਜ ਵੇਖੋ, ਅੱਜ ਇਹਨਾਂ ਦੇ ਸਿਆਸਤ ਕਰਨੀ, ਹੁਣ ਜਿਮਨੀ ਚੋਣ ਆ ਤਰਨ ਤਾਰਨ ਦੇ ਵਿੱਚ, ਸਾਰੇ ਇਹਨਾਂ ਦੇ ਜਥੇਦਾਰ ਇਕੱਠੇ ਹੋਏ ਆ। ਜਿੱਦਣ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਗ ਪਾੜ ਗਏ, ਉਹ ਉੱਥੇ ਗਲੀਆਂ ਦੇ ਨਾਲੀਆਂ 'ਚ ਖਿਲਾਰਤੇ, ਆਮ ਸਿੱਖ ਤੁਹਾਡੇ ਮੇਰੇ ਵਰਗੇ ਜਾ ਕੇ ਉਹ ਅੰਗ ਇਕੱਠੇ ਕਰਕੇ ਤੇ ਪਾਲਕੀ ਦੇ ਕੋਟ ਕਪੂਰੇ ਲਿਆ ਕੇ ਤੇ ਉੱਥੇ ਬਹਿ ਗਏ। ਇਹਨਾਂ ਦਾ ਕੋਈ ਜਥੇਦਾਰ ਆਇਆ, ਕੋਈ ਸ਼੍ਰੋਮਣੀ ਕਮੇਟੀ ਮੈਂਬਰ ਆਇਆ ਜਿਹਨੇ ਇਹ ਗੱਲ ਆਖੀ ਹੋਵੇ ਯਾਰ ਗੁਰੂ ਸਾਡਾ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਜਿਹੜਾ ਵੀ ਆ ਕੋਈ ਵੀ ਹੋਵੇ, ਜਿੰਨੇ ਵੀ ਬੰਦੇ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹਦੇ ਤੇ ਕਾਰਵਾਈ ਕਰਵਾਵਾਂਗੇ। ਉਦੋਂ ਇਹ ਉਪ ਮੁੱਖ ਮੰਤਰੀ ਸੀ, ਇਹ ਬੰਦੇ ਦਾ ਇਹ ਫਰਜ਼ ਸਭ ਤੋਂ ਪਹਿਲ ਦੇ ਆਧਾਰ ਤੇ ਬਣਦਾ ਸੀ। ਯਾਰ ਇਹ ਸਿੱਖ ਆ, ਆਪਣੇ ਆਪ ਨੂੰ ਪੰਥਕ ਚਿਹਰਾ ਅਖਵਾਉਂਦੇ ਆ, ਇੱਕ ਬੰਨੇ ਅਕਾਲੀ ਦਲ ਦਾ ਪ੍ਰਧਾਨ ਆ, ਅਕਾਲੀ ਦਲ ਦਾ ਪ੍ਰਧਾਨ ਤੇ ਅਕਾਲੀ ਦਲ ਦੇ ਪ੍ਰਧਾਨ ਦੀ ਡਿਊਟੀ ਕੀ ਆ? ਅਕਾਲੀ ਦਲ ਦੇ ਪ੍ਰਧਾਨ ਦੀ ਡਿਊਟੀ ਆ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਗ੍ਰੰਥ ਦੀ ਤੇ ਪੰਥ ਦੀ ਰੱਖਿਆ ਕਰਨੀ। ਉਦੋਂ ਬਾਅਦ ਆਪਣੀ ਕੁਰਸੀ ਆ, ਪਰ ਆਪਣੀ ਕੁਰਸੀ ਨੂੰ ਅੱਗੇ ਰੱਖ ਕੇ ਉਹਨਾਂ ਬੰਦਿਆਂ ਦੀ ਮੰਨ ਲਓ ਇਹ ਇਹਨਾਂ ਨੇ ਉਹਨਾਂ ਨੂੰ ਬਚਾਇਆ, ਉਹਨਾਂ ਦੀ ਮਦਦ ਕੀਤੀ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਇੱਕ ਵੀ ਵੀਡੀਓ ਸਾਰੀਆਂ ਹੈਗੀਆਂ ਵਾ, ਸਾਰੀ ਪ੍ਰੈਸ ਦੇ ਵਿੱਚ ਹੈਗਾ, ਇੱਕ ਜਥੇਦਾਰ ਦੱਸ ਦੇਣ ਵੀ ਸਾਡਾ ਸ਼੍ਰੋਮਣੀ ਕਮੇਟੀ ਮੈਂਬਰ ਫਲਾਨਾ ਜਿਹੜਾ ਸੀ ਉਹ ਉੱਥੇ ਬੈਠਾ ਜਾਣ ਕੇ, ਉਹਨੇ ਹਾ ਦਾ ਨਾਰਾ ਵੀ ਮਾਰਿਆ। ਕੁਛ ਕੁਛ ਹੈਗੇ ਸੀਗੇ ਜਿਹੜੇ ਜਿਹੜੇ ਮੁੜ ਕੇ ਇਹਨਾਂ ਦੇ ਲਾਗੇ ਨਹੀਂ ਗਏ, ਜਿਨ੍ਹਾਂ ਨੇ ਛੱਡਤਾ, ਉਹ ਹੈਗੇ ਆ, ਪਰ ਉਹ ਬਹੁਤ ਥੋੜੀ ਗਿਣਤੀ 'ਚ ਆ, ਬਹੁਤ ਗਿਣਤੀ ਦੇ ਵਿੱਚ ਜਿਹੜੇ ਉਹ ਇਹਨਾਂ ਦੇ ਮੈਂਬਰ ਬਣੇ ਸੀ। ਹੁਣ ਵੇਖੋ ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਆ, ਇੱਕ ਸੌ ਸੱਤਰ ਦੇ ਲਾਗ ਬੰਨੇ ਜਿੰਨੇ ਵੀ ਬਣਦੇ ਆ ਸ਼੍ਰੋਮਣੀ ਕਮੇਟੀ ਮੈਂਬਰ ਜਿਹੜੇ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਦੇ ਰਬੜ ਦੀਆਂ ਮੋਹਰਾਂ ਹੀ ਆ ਜਿਹੜੇ ਇਹਨਾਂ ਦੇ ਨਾਲ ਆ, ਵੀ ਜੋ ਕਰੇ ਸੁਖਬੀਰ ਕਰੇ, ਜੋ ਕਰੇ ਸੁਖਬੀਰ ਕਰੇ, ਉਹ ਤੁਹਾਡਾ ਬੇੜਾ ਤਰੇ ਵੀ ਤੁਸੀਂ ਕਮ ਸੇ ਕਮ ਤੁਹਾਡੇ ਇਲਾਕੇ ਦੇ ਵਿੱਚ ਕੋਈ ਹੜ੍ਹ ਪੀੜਤਾਂ ਵਾਸਤੇ ਕੁਛ ਦੇਣਾ ਵਾ, ਤੁਹਾਡੇ ਪ੍ਰਬੰਧ ਦੇ ਵਿੱਚ ਕੋਈ ਗੁਰੂ ਘਰ ਆਉਣ ਡਿਆ ਵਾ, ਗੁਰੂ ਘਰੋਂ ਲਓ ਤੁਸੀਂ, ਉੱਥੋਂ ਜੇ ਤੁਸੀਂ ਲੈਣਾ ਵਾ ਦਾਲ ਖੜਨੀ ਆ ਜੋ ਖੜਨਾ, ਤੇ ਤੁਸੀਂ ਮੈਂਬਰ ਜਾਓ, ਪੰਜ ਸਿੰਘ ਲਓ ਉੱਥੋਂ, ਹੋਰ ਤੁਸੀਂ ਸਿੱਧੇ ਜਾ ਕੇ ਜਿਹੜਾ ਵਾ ਉਹ ਪੀੜਤ ਲੋਕਾਂ ਨੂੰ ਦਿਓ। ਜੇ ਡੀਜ਼ਲ ਦੇਣਾ ਵਾ ਤੇ ਸ਼੍ਰੋਮਣੀ ਲੋਕਾਂ ਨੂੰ ਪਤਾ ਹੋਵੇ ਵੀ ਸਾਡੀ ਸੰਸਥਾ ਆਈ ਆ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਿੱਖਾਂ ਦੀ ਸੰਸਥਾ ਵਾ, ਉਹ ਸੁਖਬੀਰ ਇਕੱਲੇ ਦੀ ਥੋੜ੍ਹੀ ਆ। ਪਰ ਲੋਕਾਂ ਨੂੰ ਪਤਾ ਹੋਵੇ, ਲੋਕਾਂ ਨੂੰ ਚਾਅ ਹੋਵੇ ਇਸ ਗੱਲ ਦਾ ਵੀ ਸਾਡੇ ਅਕਾਲ ਤਖਤ ਸਾਹਿਬ ਤੋਂ ਵੀ ਸਾਡੇ ਆਏ ਆ। ਪਰ ਇਹ ਇਹ ਕਿਉਂ ਕਰਨ? ਇਹ ਇਹ ਸਿਰਫ ਵੋਟਾਂ ਲੈਣ ਵਾਸਤੇ। ਹੁਣ ਇਹਨਾਂ ਨੂੰ ਇਹ ਆ ਵੀ ਤਰਨਤਾਰਨ ਵਾਲੀ ਜਿਮਨੀ ਚੋਣ ਜਿੱਤ ਜਾਈਏ, ਜਿਮਨੀ ਚੋਣ ਜਿੱਤ ਗਏ ਤੇ ਅਸੀਂ ਜਿਹੜਾ ਉਹ ਪੰਜਾਬ ਫਤਿਹ ਕਰ ਲੈਣਾ।
ਕੀ ਕਿਹਾ ਜਾ ਸਕਦਾ, ਸਭ ਇਲੈਕਸ਼ਨ ਟ੍ਰੈਂਡ ਚੱਲ
ਬਿਲਕੁਲ ਇਲੈਕਸ਼ਨ ਟ੍ਰੈਂਡ ਚੱਲ ਰਿਹਾ ਵਾ। ਇਹ ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਜਿਹੜਾ ਵਾ ਹੋਰ ਪੰਥ ਦਾ ਜੋ ਜਾਇਦਾਦ ਆ, ਜੋ ਸਰਮਾਇਆ ਵਾ, ਉਹ ਸਾਰਾ ਜਿਹੜਾ ਵਾ ਉਹ ਆਪਣੀ ਕੁਰਸੀ ਵਾਸਤੇ ਦਾਅ ਤੇ ਲਾ ਲਾ ਰਹੇ।
ਗੱਲਬਾਤ ਕਰਨ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਨ ਭਾਈ ਤਰਲੋਚਨ ਸਿੰਘ ਜੀ, ਜਿਨ੍ਹਾਂ ਨੇ ਕਈ ਅਕਾਲੀ ਦਲ ਦੇ ਗੁੱਝੇ ਭੇਤ ਖੋਲ੍ਹੇ ਆ। ਕਿਹਾ ਗਿਆ ਕਿ ਜੋ ਜੋ ਵਰਤਾਰੇ ਕੀਤੇ ਜਾ ਰਹੇ ਆ, ਸਭ ਇਲੈਕਸ਼ਨ ਟ੍ਰੈਂਡ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਸੰਗਤਾਂ ਨੂੰ, ਭੋਲੀਆਂ ਭਾਲੀਆਂ ਨੂੰ। ਇਸੇ ਤਰ੍ਹਾਂ ਇਲੈਕਸ਼ਨਾਂ ਲੈਣ ਤੋਂ ਬਾਅਦ ਕਿਸੇ ਨੇ ਵੀ ਕਿਸੇ ਦੀ ਬਾਤ ਨਹੀਂ ਪੁੱਛਣੀ। ਤੁਸੀਂ ਬਣੇ ਰਹੋ D five channel ਦੇ ਨਾਲ। ਧੰਨਵਾਦ।